जय खुदावंद यीशु मसीह जी की। ਮੈਂ PASTOR STEPHEN, CHAMATKAR CHURCH, Bhagtan Wala gate, Amritsar, Punjab, Hindustan. ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਪਰਮੇਸ਼ਰ ਤੁਹਾਡੇ ਸਾਰਿਆਂ ਤੇ ਕਿਰਪਾ ਕਰੇ ਔਰ ਤੁਹਾਡੇ ਸਾਰਿਆਂ ਤੇ ਰਹਿਮ ਕਰੇ ਔਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਪੰਜ, ਛੇ ਅਤੇ ਸੱਤ ਨਵੰਬਰ, ਮੰਗਲਵਾਰ, ਬੁੱਧਵਾਰ ਅਤੇ ਵੀਰਵਾਰ ਸ਼ਾਮ ਨੂੰ ਤਿੰਨ ਦਿਨਾਂ ਦਾ ਮਸੀਹ ਸੰਮੇਲਨ ਹੋ ਰਿਹਾ ਹੈ, ਬਰਕਤਾਂ ਦੀ ਬਾਰਿਸ਼। ਚਮਤਕਾਰ ਚਰਚ ਦੇ ਵਿੱਚ ਤਿੰਨ ਦਿਨਾਂ ਦੇ ਮਸੀਹ ਸੰਮੇਲਨ ਦੇ ਵਿੱਚ, ਕਨਵੈਨਸ਼ਨ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਕਨਵੈਨਸ਼ਨ ਲਈ ਤੁਸੀਂ ਦੁਆ ਵੀ ਕਰਨੀ ਆ ਕਿ ਇਸ ਕਨਵੈਨਸ਼ਨ ਦੇ ਵਿੱਚ ਤਿੰਨ ਦਿਨ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਹੋਵੇ, ਚਿੰਨ੍ਹ ਔਰ ਚਮਤਕਾਰ ਹੋਣ, ਮੌਸਮ ਸਾਫ਼ ਹੋਵੇ, ਬਿਜਲੀ ਪਾਣੀ ਲਗਾਤਾਰ ਹੋਵੇ, ਹਜ਼ਾਰਾਂ ਹਜ਼ਾਰ ਲੋਕਾਂ ਨੂੰ ਖੁਦਾਵੰਦ ਯੀਸ਼ੂ ਮਸੀਹ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਏ, ਕਨਵੈਨਸ਼ਨ ਦੇ ਵਿੱਚ ਕੋਈ ਕਮੀ ਨਾ ਆਏ ਔਰ ਪਰਮੇਸ਼ਰ ਸਭ ਲੋਕਾਂ ਦੇ ਆਉਣ ਦਾ, ਜਾਣ ਦਾ, ਉਹਨਾਂ ਦੇ ਰਹਿਣ ਦਾ, ਉਹਨਾਂ ਦੇ ਖਾਣ ਦਾ ਵਧੀਆ ਤੋਂ ਵਧੀਆ ਇੰਤਜ਼ਾਮ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤਿੰਨ ਦਿਨਾਂ ਦੇ ਮਸੀਹ ਸੰਮੇਲਨ ਦੇ ਵਿੱਚ ਬਰਕਤਾਂ ਦੀ ਬਾਰਿਸ਼ ਦੇ ਜਿਹੜਾ ਪ੍ਰੋਗਰਾਮ ਹੋ ਰਿਹਾ, ਮਸੀਹ ਸਤਸੰਗ ਹੋ ਰਿਹਾ, ਇਹ ਕਨਵੈਨਸ਼ਨ ਹੋ ਰਹੀ ਆ, ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਕਰਦੇ ਹਾਂ। ਕਨਵੈਨਸ਼ਨ ਦੇ ਵਿੱਚ ਜ਼ਰੂਰ ਪਹੁੰਚੋ, ਹੋਰ ਵੀ ਲੋਕਾਂ ਨੂੰ ਨਾਲ ਲੈ ਕੇ ਆਓ। ਹਰ ਤਰ੍ਹਾਂ ਦੇ ਦੁਖੀ, ਬਿਮਾਰ, ਪਰੇਸ਼ਾਨ, ਭੂਤ ਪ੍ਰੇਤਾਂ ਦੇ ਸਤਾਏ ਹੋਏ ਲੋਕਾਂ ਨੂੰ ਨਾਲ ਲੈ ਕੇ ਆਓ। ਜੋ ਲੋਕ ਨਸ਼ੇ ਨਾਲ ਜਕੜੇ ਨੇ ਔਰ ਨਸ਼ੇ ਦੇ ਗੁਲਾਮ ਨੇ, ਨਸ਼ੇ ਦੇ ਬੰਧਨ ਦੇ ਵਿੱਚ ਨੇ, ਉਹਨਾਂ ਲੋਕਾਂ ਨੂੰ ਨਾਲ ਲੈ ਕੇ ਆਓ। ਜੋ ਲੋਕ ਬੇ ਔਲਾਦ ਨੇ, ਉਹ ਜੋ ਬੇਰੋਜ਼ਗਾਰ ਨੇ, ਉਹਨਾਂ ਲੋਕਾਂ ਨੂੰ ਵੀ ਨਾਲ ਲੈ ਕੇ ਆਓ। ਜਿਨ੍ਹਾਂ ਦੇ ਘਰਾਂ 'ਚ ਲੜਾਈ ਝਗੜੇ ਨੇ, ਕਲੇਸ਼ ਆ, ਉਹ ਜੋ ਤੁਹਾਡੇ ਰੁਕੇ ਹੋਏ ਕੰਮ ਨਹੀਂ ਹੋ ਰਹੇ, ਇਹਨਾਂ ਸਭਾਵਾਂ ਦੇ ਵਿੱਚ ਆਓ। ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਤੁਹਾਡੇ ਸਭ ਲੋਕਾਂ ਲਈ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ। ਜਦੋਂ ਤੁਸੀਂ ਵਿਸ਼ਵਾਸ ਨਾਲ ਆਓਗੇ ਔਰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਓਗੇ, ਤੁਹਾਡੇ ਜੀਵਨ ਦੇ ਵਿੱਚ ਛੁਟਕਾਰਾ ਹੋਏਗਾ, ਸ਼ਾਂਤੀ ਹੋਏਗੀ, ਚੰਗਾਈ ਹੋਏਗੀ, ਚਿੰਨ੍ਹ ਤੇ ਚਮਤਕਾਰ ਹੋਣਗੇ। ਇਹਨਾਂ ਸਭਾਵਾਂ ਦੇ ਵਿੱਚ ਪੰਜ, ਛੇ ਤੇ ਸੱਤ ਨਵੰਬਰ ਨੂੰ ਸ਼ਾਮ ਦੇ ਵੇਲੇ ਚਮਤਕਾਰ ਚਰਚ ਦੇ ਵਿੱਚ, ਕਨਵੈਨਸ਼ਨ ਦੇ ਵਿੱਚ ਜ਼ਰੂਰ ਪਹੁੰਚੋ। ਹੋਰ ਵੀ ਲੋਕਾਂ ਨੂੰ ਇਹ ਮੈਸੇਜ ਭੇਜੋ, ਘਰ ਘਰ ਜਾ ਕੇ ਲੋਕਾਂ ਨੂੰ ਦੱਸੋ, ਲੋਕਾਂ ਨੂੰ ਨਾਲ ਲੈ ਕੇ ਆਓ, ਲੋਕਾਂ ਨੂੰ ਫੋਨ ਕਰਕੇ ਦੱਸੋ ਔਰ ਅਲੱਗ-ਅਲੱਗ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਦੁਆਰਾ ਇਹ ਮੈਸੇਜ ਦੂਸਰੇ ਲੋਕਾਂ ਤੱਕ ਪਹੁੰਚਾਓ। ਇਸ ਕਨਵੈਨਸ਼ਨ ਦੇ ਲਈ ਤੁਸੀਂ ਦੁਆ ਵੀ ਕਰਨੀ ਆ, ਆਪ ਵੀ ਆਉਣਾ ਆ ਔਰ ਲੰਗਰ ਦੀ ਸੇਵਾ ਲਈ ਵੀ ਤੁਸੀਂ ਹੱਥ ਵਧਾਉਣਾ। ਪਰਮੇਸ਼ਰ ਤੁਹਾਡੇ ਸਾਰਿਆਂ ਤੇ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਜੈ ਪ੍ਰਭੂ ਯੀਸ਼ੂ ਮਸੀਹ ਜੀ ਕੀ, ਆਮੀਨ।